ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਔਖੀ ਘੜੀ 'ਚ ਆਪਣੇ ਪੰਜਾਬ ਨੂੰ ਬਚਾਇਆ। ਅਫਸੋਸ ਇਸ ਗੱਲ ਦਾ ਹੈ ਕਿ ਇਸ ਔਖੀ ਘੜੀ 'ਚ ਨਾ ਸੈਂਟਰ ਸਰਕਾਰ ਨੇ, ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ। ਦੇਖੋ, ਪੱਚੀ ਦਿਨ ਹੋ ਗਏ ਪੰਜਾਬ ਨੂੰ ਇਸ ਹਾਲਾਤ ਵਿੱਚ। ਪੱਚੀ ਦਿਨਾਂ ਚੋਂ ਇਲਾਕੇ ਤੇ ਇਲਾਕੇ ਤਬਾਹ ਹੋਈ ਜਾਂਦੇ ਐ, ਬੰਦ ਟੁੱਟੀ ਜਾਂਦੇ ਐ। ਜੇ ਹੁਣ ਵੀ ਸਰਕਾਰ ਜਾਗ ਪੈਂਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾਂ ਉੱਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਤੇ ਲੇਬਰ ਲਾ ਕੇ, ਡੀਜ਼ਲ ਦੇ ਕੇ, ਟਰੈਕਟਰ ਇਕੱਠੇ ਕਰਕੇ ਆ ਬੰਦ ਤਕੜੇ ਕਰ ਲੈਂਦੇ, ਫਿਰ ਵੀ ਬਚਾਅ ਹੋ ਜਾਣਾ ਸੀ। ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ ਚੌਵੀ ਘੰਟੇ ਮੈਂ ਦੇਖਿਆ, ਬੱਚਿਆਂ ਤੋਂ ਲੈ ਕੇ, ਬਜ਼ੁਰਗਾਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਜਿਹੜਾ ਬਾਕੀ ਬਚਿਆ ਪੰਜਾਬ ਉਹਨਾਂ ਨੇ ਬਚਾਇਆ। ਸਰਕਾਰ ਦਾ ਕੋਈ ਯੋਗਦਾਨ ਨਹੀਂ। ਮੇਰਾ ਸਿਰ ਝੁਕਦਾ ਆਪਣੀ ਕੌਮ ਤੇ, ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ ਚ ਆ, ਸਾਰਾ ਕੁਝ ਰੁੜ ਗਿਆ ਪਰ ਚੂੰ ਨਹੀਂ ਕੀਤੀ, ਹੌਸਲੇ ਚ ਹੈ। ਤੇ ਇਸ ਕਰਕੇ ਮੈਂ ਐਜ਼ ਅ ਸ਼੍ਰੋਮਣੀ akali dal ਖੇਤਰੀ ਪਾਰਟੀ ਹੈ, ਸਾਡਾ ਫਰਜ਼ ਹੈ ਤੇ ਮੈਂ ਤਾਂ ਕਹਿੰਦਾ ਸਾਰੀਆਂ ਲੋਕਾਂ ਦਾ ਫਰਜ਼ ਹੈ, ਹਰ ਪਾਰਟੀ ਦਾ ਫਰਜ਼ ਹੈ। ਮੈਂ ਪਿਛਲੀ ਦਿਨਾਂ 'ਚ ਜਿੱਥੇ ਜਿੱਥੇ ਕੁਛ ਵੀ ਚੀਜ਼ ਦੀ ਲੋੜ ਪਈ, ਮੈਂ ਕੋਸ਼ਿਸ਼ ਕੀਤੀ ਕਿ ਉਹ ਲੋੜ ਅਸੀਂ ਪੂਰੀ ਕਰ ਦਈਏ। ਹੁਣ ਅੱਜ ਮੈਂ ਸਾਰਾ ਜਾਇਜ਼ਾ ਲੈ ਕੇ, ਪਿਛਲੇ ਵੀਹ ਪੱਚੀ ਦਿਨਾਂ ਦੇ ਸਾਰੇ ਇਲਾਕੇ 'ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕੀ ਕੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾਰਜ, ਸਾਡੀ core committee, district president, senior leadership ਸਾਰੀ ਅੱਜ ਇਕੱਠੀ ਹੋਈ, ਉਹਨਾਂ ਨਾਲ ਵਿਚਾਰ ਕੀਤੀ। ਜਿਹੜੇ ਹਲਕੇ ਦੇ, ਦੇ ਨੁਕਸਾਨ ਆਇਆ ਉਹਨਾਂ ਲੋਕਾਂ ਨੂੰ ਵੀ, ਉਹ ਲੀਡਰਸ਼ਿਪ ਵੀ ਸਾਡੇ ਕੋਲੇ ਆਏ, ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ ਜਿਹੜਾ ਸਾਡਾ akali dal ਦਾ ਪਲਾਨ ਹੋਊਗਾ ਕਿ ਅਗਲੇ ਹਫਤੇ ਦਸ ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ ਪੰਜ ਸੌ ਟਰੱਕ ਜਿਹੜਾ ਕੈਟਲ ਦਾ, ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਹੈ, ਜਿਹਨੂੰ ਮੱਕੀ ਦਾ ਚਾਰ ਕਹਿੰਦੇ ਹੈ, ਪੰਜ ਸੌ ਟਰੱਕ ਅਸੀਂ ਬੁੱਕ ਕਰ ਲਏ ਹੈ ਜਿਹੜਾ ਅਸੀਂ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। ਪੰਜ ਸੌ ਟਰੱਕ, ਪੰਜ ਸੌ ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਹੈ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ ਤਕਰੀਬਨ ਪੰਜ ਸੌ ਫੌਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ।
ਆਹ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ। ਉਹ ਦੋ ਵਾਰ ਦਿਨ ਚ ਉਹ ਡੀ ਸਾਰਾ ਫੌਗਿੰਗ ਕਰਨਗੇ ਪਿੰਡ 'ਚ, ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ, ਜਿਹਨੂੰ ਹੈੱਡ ਕਰ ਰਿਹਾ ਡਾਕਟਰ ਚੀਮਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ, ਉਹ ਚੌਵੀ ਘੰਟੇ ਮੋਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ, ਕਿਵੇਂ ਪਹੁੰਚਣੀਆਂ। ਤੇ ਹਲਕੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਆਪਣੇ ਜਿੱਥੇ ਤਬਾਹੀ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਦਰਾਂ ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ, ਜੋ ਚੀਜ਼ ਦੀ ਲੋੜ ਹੈ, ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ। ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ। ਇੱਕ ਅਸੀਂ ਤਕਰੀਬਨ ਐਸਜੀਪੀਸੀ ਨਾਲ ਮੈਂ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ ਇੱਕ ਸੌ ਪੱਚੀ ਗੁਰੂ ਰਾਮਦਾਸ ਹਸਪੀਟਲ ਦੀਆਂ ਇੱਕ ਸੌ ਪੱਚੀ ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ, ਜਿੱਥੇ ਹਰ ਟੀਮ ਵਿੱਚ ਇੱਕ ਡਾਕਟਰ ਹੋਊਗਾ ਸੀਨੀਅਰ ਪਲੱਸ ਨਰਸਿਸ ਸਾਰਾ। ਤੇ ਉਹਨਾਂ ਨੇ ਇੱਕ ਸੌ ਪੱਚੀ ਟੀਮਸ ਆ ਜਿਹੜੇ ਪਿੰਡਾਂ ਵਿੱਚ, ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐਸਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ। ਉਹਨਾਂ ਨੇ ਬੜਾ ਧੰਨਵਾਦ ਕਰਦਾ ਐਸਜੀਪੀਸੀ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ। ਤੇ ਮੈਂ ਇੱਕ ਹੋਰ ਵੈਟਰਨਰੀ ਕਾਲਜ ਹੈ ਜਿਨ੍ਹਾਂ ਗੱਲ ਕਰਕੇ ਪੱਚੀ ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ, ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ। ਦੂਜਾ, ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ, ਤਕਰੀਬਨ ਤੀਹ ਹਜ਼ਾਰ ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ, ਜਿਹੜੇ ਉਹਨਾਂ ਦੇ ਵਿਚਾਰਾ ਸਾਰਾ ਕੁਝ ਰੁੜ ਗਿਆ, ਉਹ ਅਸੀਂ ਆਪਣੇ ਸਾਰੇ ਵੀਹ ਤਰੀਕ ਤੱਕ ਅਸੀਂ ਸਾਰੀ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ, ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਹੈ ਕਿ ਇੱਕ ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜਿਹੜੀ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ ਇੱਕ ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ। ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ, ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ ਪੰਦਰਾਂ ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ। ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ, ਜਿਹਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਗਰੀਬ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਬਚਾਈਏ। ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਊਗੀ, ਆਪਣੀ ਸਰਕਾਰ ਤਾਂ ਜਮਾਂ ਹੀ ਫੇਲ ਹੋਈ ਪਈ ਹੈ। ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਪੂਰੇ ਦੇਸ਼ ਨੂੰ ਬਚਾਇਆ। ਜਦੋਂ ਕਣਕ ਖਤਮ ਹੋ ਗਈ ਸੀ, ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ, ਅੰਨ ਦੇ ਅੰਨਦਾਤਾ ਉਹ ਪੰਜਾਬ ਦਾ ਕਿਸਾਨ ਸੀ। ਜਦੋਂ ਕਿਤੇ ਵੀ ਲੋੜ ਹੁੰਦੀ ਹੈ, ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ, ਜਿਵੇਂ ਗੁਜਰਾਤ ਵਿੱਚ ਅਰਥਕੁਏਕ ਆਇਆ ਸੀ, ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ, ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ। ਜਿਵੇਂ ਸੁਨਾਮੀ ਆਈ ਸੀ, ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ, ਨੇਪਾਲ ਤੱਕ ਗਏ ਹੈ। ਤੇ ਸਿੱਖ ਕੌਮ ਦੇ ਵਿੱਚ ਐਸਾ ਜਜ਼ਬਾ ਸੇਵਾ ਦਾ, ਦੁਨੀਆ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ, ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ। ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ, ਦੁੱਖ ਲੱਗਦਾ ਕਹਿ ਕੇ ਕਿ ਕੋਈ ਕਿਸੇ ਨੇ ਹਾਂ ਦਾ ਨਾਰਾ ਨਹੀਂ ਲਾਇਆ। ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕੱਲ੍ਹ ਆ ਰਹੇ ਹੈ, ਮੈਂ ਬੇਨਤੀ ਕਰਨਾ ਚਾਹਣਾ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟ ਤੋਂ ਘੱਟ ਜਿਹਦਾ ਨੁਕਸਾਨ ਹੋਇਆ, ਘਰ ਢੱਠ ਗਏ ਹੈ, ਪਿੰਡਾਂ ਦੇ ਪਿੰਡ ਰੁੜ ਗਏ ਆ, ਜਾਨਵਰ ਉਹਨਾਂ ਦੇ ਮਰ ਗਏ ਆ, ਫਸਲਾਂ ਤਬਾਹ ਹੋ ਗਈਆਂ, ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ। ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ, ਸਾਰੇ ਡਰੋਨ ਇੱਥੇ ਹੀ ਡਿੱਗੇ ਸੀ, ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ, ਬਾਰਡਰ ਦੇ ਦੇਸ਼ ਦੇ ਬਾਰਡਰ ਦੀ ਰੱਖਿਆ ਕਰਨ ਵਾਲਾ ਹੀ ਪੰਜਾਬ ਆ, ਤੁਸੀਂ ਸਿੱਖ ਰੈਜੀਮੈਂਟ ਦੇਖਦੇ ਹੋ। ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮੋਨੀਟਰਿੰਗ ਕਮੇਟੀ ਬਣਾਉਣ, ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ ਕਿਤੇ ਹੋਰ ਵਰਤ ਨਾ ਲੈਣ। ਕਿਉਂਕਿ ਮੈਨੂੰ ਅਫਸੋਸ ਹੈ ਤਕਰੀਬਨ ਛੇ ਸੱਤ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਫੰਡ ਪਿਆ ਜਿਹੜਾ ਇਮੀਡੀਏਟਲੀ ਰਿਲੀਜ਼ ਕਰ ਸਕਦੇ ਸੀ, ਪਰ ਹਜੇ ਰਿਲੀਜ਼ ਨਹੀਂ ਹੋਇਆ। ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ? ਤੇਰਾਂ ਹਜ਼ਾਰ ਕਰੋੜ, ਤੁਸੀਂ ਮੈਂ ਕਰੈਕਟ ਕਰਤਾ, ਤੁਸੀਂ ਮੈਨੂੰ ਮੀਡੀਆ ਵਾਲੇ ਮੈਨੂੰ ਕਰੈਕਟ ਕਰ ਰਹੇ ਆ ਕਿ ਤੇਰਾਂ ਹਜ਼ਾਰ ਕਰੋੜ। ਹੁਣ ਤੇਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ, ਇੱਕ ਰੁਪਿਆ ਨਹੀਂ ਕੱਢਿਆ। ਜਿਹੜੇ ਕਿਸਾਨ ਹੈ, ਗਰੀਬ ਹੈ, ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸਾਰਾ ਕਰ ਰਹੇ ਹੈ। ਇਹਦਾ ਮਤਲਬ ਹੈ ਕਿ ਕਿਤੇ ਮਿਸ ਐਪਰੋਪ੍ਰੀਏਸ਼ਨ ਆਫ ਫੰਡਸ ਤਾਂ ਨਹੀਂ ਹੋਇਆ? ਜਿਹੜਾ ਚਾਰ ਹਜ਼ਾਰ ਕਰੋੜ ਰੁਪਇਆ ਆਪਣੀਆਂ ਮੀਡੀਆ ਵਿੱਚ ਐਡਵਰਟਾਈਜ਼ ਕਰਦੇ ਚਾਰ ਸਾਲਾਂ, ਕਿਤੇ ਉਹਦੇ ਤੇ ਨਹੀਂ ਵਰਤਿਆ ਗਿਆ। ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ, ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਤੁਹਾਡੇ ਕੋਲ ਤੇਰਾਂ ਹਜ਼ਾਰ ਕਰੋੜ ਹੈ, ਇਮੀਡੀਏਟਲੀ ਇੱਕ ਤਾਂ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ, ਪੰਜਾਹ ਹਜ਼ਾਰ ਪਰ ਏਕੜ। ਦੂਜਾ ਜਿਹੜੇ ਫਾਰਮ ਲੇਬਰ ਹੈ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਜਿਹੜੇ ਕਿਸਾਨ ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ, ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ, ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਵੇਂ ਹੀ ਗਰੀਬ ਦਾ ਨੁਕਸਾਨ ਹੋਇਆ, ਕਿਉਂਕਿ ਉਸ ਗਰੀਬ ਨੇ ਖੇਤਾਂ 'ਚ ਜਾ ਕੇ ਕੰਮ ਕਰਨਾ ਹੈ, ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ। ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਹੈ, ਮਰ ਗਏ ਹੈ ਇਸ ਆਪਣੇ ਫਲੱਡਸ ਕਰਕੇ, ਇਹਨਾਂ ਨੇ ਚਾਰ ਲੱਖ ਰੁਪਏ ਕੰਪਨਸੇਸ਼ਨ ਦਿੱਤੀ ਤੇ ਥੋੜੇ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ, ਉਹਨਾਂ ਨੂੰ ਤਾਂ ਦਸ ਲੱਖ ਦੇਤੀ। ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ, ਜਿਹੜੇ ਮਰੇ ਹੈ ਉਹਨਾਂ ਦੇ ਪਰਿਵਾਰਾਂ ਨੂੰ ਚਾਰ ਲੱਖ ਤੋਂ ਵਧਾ ਕੇ ਦਸ ਲੱਖ ਕੀਤਾ ਜਾਏ। ਤੇ ਜਿਵੇਂ ਇਹਨਾਂ ਨੇ ਕਿਹਾ ਸੀ, ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ, ਭਾਵੇਂ ਬੱਕਰੀ ਮਰੇ, ਮੁਰਗੀ ਮਰੇ ਜਾਂ ਪਸ਼ੂ ਮਰੇ, ਮੈਂ ਪੈਸਾ ਦਊਂਗਾ, ਇੱਕ ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਤੇ ਜਿਹੜੇ ਮਕਾਨ ਡਿੱਗ ਗਏ ਹੈ, ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਤੇ ਇਮੀਡੀਏਟਲੀ ਬਣਾਉਣਾ ਚਾਹੀਦਾ ਹੈ। ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹੈ, ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ। ਹੁੰਦਾ ਕੀ ਹੈ, ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਆ, ਕਈ ਜ਼ਮੀਨਾਂ ਕੱਚੀਆਂ, ਜਿਵੇਂ ਬਾਰਡਰ ਦੇ ਲੋਕ ਹੈ। ਪਿਛਲੀ ਵਾਰ ਵੀ ਨੁਕਸਾਨ ਹੋਇਆ, ਕਾਂਗਰਸ ਨੇ ਵੀ ਅਣਗਹਿਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੇ ਵੀ ਕੀਤੀ। ਜਿਹੜਿਆਂ ਦੇ ਵਾਹ ਰਹੇ ਆ, ਚਾਲੀ ਸਾਲ ਤੋਂ ਵਾਹ ਰਹੇ ਆ, ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ, ਉਹਨਾਂ ਨੂੰ ਕੰਪਨਸੇਸ਼ਨ ਨਹੀਂ ਦਿੰਦੇ। ਵੱਡੇ ਬਾਦਲ ਸਾਹਿਬ ਦਿੰਦੇ ਸੀ, ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ। ਜਿਹੜੀ ਜਿਹੜੇ ਠੇਕੇ ਤੇ ਜਿਨ੍ਹਾਂ ਲਿੱਤੀ ਹੈ, ਜਿਹੜਾ ਵਾਹ ਰਿਹਾ ਉਹਨੂੰ ਦੇਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਜਿਹਨੇ ਸੱਠ ਹਜ਼ਾਰ ਰੁਪਇਆ ਜਾਂ ਸੱਤਰ ਹਜ਼ਾਰ ਰੁਪਇਆ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ, ਉਹਦਾ ਤਾਂ ਵਿਚਾਰੇ ਨੇ, ਮਾਲਕ ਨੇ ਤਾਂ ਪੈਸੇ ਲੈ ਲਏ ਹੈ। ਸੋ ਮਾਲਕੀ ਨੂੰ ਬਜਾਏ ਗ- ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ। ਜਿਹੜਾ ਕਲਟੀਵੇਟਰ ਹੈ, ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟ, ਜੋ ਵੀ ਕਰ ਰਿਹਾ ਕਲਟੀਵੇਸ਼ਨ, ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ। ਤੇ ਲਾਸਟਲੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਲੋਨ ਵੇਵਰ ਹੈ, ਜਿੱਥੇ ਜਿੱਥੇ ਭਾਵੇਂ ਕਿਸਾਨ ਹੈ, ਗਰੀਬ ਹੈ, ਜਿਹੜੇ ਪਿੰਡਾਂ 'ਚ ਤਬਾਹੀ ਹੋਈ ਹੈ, ਲੋਨ ਵੇਵਰ ਉੱਥੇ ਕਰਨਾ ਚਾਹੀਦਾ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ। ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ। ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ। ਉਹ ਗਰੀਬ ਜਿਹਦਾ ਸਾਰਾ ਕੁਝ ਹਿਲ ਗਿਆ, ਇੱਕ ਫਸਲ ਨਹੀਂ ਮਰੀ, ਇੰਨਾ ਸਿਲਟ ਆ ਗਿਆ, ਅਗਲੀਆਂ ਦੋ ਜਾਂ ਤਿੰਨ ਫਸਲਾਂ ਮਰ ਗਈਆਂ, ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ, ਕੋਸਟ ਲੱਗਣਾ ਹੈ, ਖਰਚਾ ਹੋਣਾ ਹੈ। ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ, ਉਹਦੇ ਵਾਸਤੇ ਤਾਂ ਪੰਜ ਸਾਲ ਖੜਾ ਹੋਣਾ ਔਖਾ ਹੈ। ਸੋ ਮੈਂ ਆ ਸਾਰੀਆਂ ਗੱਲਾਂ ਮੈਂ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋੜ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ। ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ, ਸਾਰੇ ਇੰਡਸਟਰੀਅਲ ਹਾਊਸਸ ਹੈ, ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਮਾਲਕ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ, ਸਮਾਲ ਇੰਡਸਟਰੀ ਨੂੰ ਵੀ, ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ, ਜਿਹਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਆਪ- ਇਸ ਮੁਹਿੰਮ ਵਿੱਚ ਹਿੱਸਾ ਪਾਉਣ। ਤੇ ਮੈਂ ਫਿਰ ਤੋਂ ਅਖੀਰ ਵਿੱਚ ਜਿਹੜਾ ਹੁਣ ਭੁੰਦੜ ਸਾਹਿਬ ਹੁਣੇ ਦੱਸ ਰਹੇ ਸੀ, ਨਰਮਾ ਬੈਲਟ ਵੀ ਕੰਪਲੀਟ ਡਿਸਟਰੋਏ ਹੋ ਗਈ ਹੈ। ਸੋ ਨਰਮਾ ਜਿਹੜਾ ਅਹ, ਜਿਹੜਾ ਹੈ ਨਰਮਾ, ਝੋਨਾ, ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ, ਜੋ ਵੀ ਜਿਸ ਫਸਲ ਬੀਜੀ, ਉਹ ਕੰਪਨਸੇਸ਼ਨ ਹੋਣਾ ਹੋਣਾ ਚਾਹੀਦਾ ਹੈ। ਚਲੋ, ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਹਾਂ ਖਾਲਸਾ ਪੰਥ ਦਾ, ਖਾਸ ਕਰਕੇ ਜਿਹੜੇ ਕਿਸਾਨ ਵੀਰ, ਪਿੰਡਾਂ ਵਾਲੇ ਲੋਕ, ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ, ਜਿਵੇਂ ਮਿਹਨਤ ਕਰਕੇ, ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆ, ਸਾਰੇ ਨੌਜਵਾਨ ਦਾ ਜਿਨ੍ਹਾਂ ਨੇ ਉੱਥੇ ਸੇਵਾ ਦਿੱਤੀ ਹੈ, ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਹਾਂ ਤੇ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਛ ਹੈ ਉਹ ਸੇਵਾ ਕਰ ਰਹੇ ਆ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਮੈਡੀਸਨ ਦੀ ਸੇਵਾ ਕਰ ਰਿਹਾ। ਉਹਨਾਂ ਸਾਰੇ ਪੰਜਾਬੀਆਂ ਦਾ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।